ਕਲਿਆਣਕਾਰੀ ਗੁਰਬਾਣੀ। ਤਾਬੇ ਤੇ ਬਿਰਾਜਮਾਨ ਸ੍ਰੀ ਗੁਰੂ ਮਹਾਰਾਜ ਜੀ, ਸਤਿਗੁਰਾਂ ਦੇ ਦਰਬਾਰ ਦੇ ਵਿੱਚ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸ੍ਰੀ ਗੁਰੂ ਮਹਾਰਾਜ ਜੀ ਨੇ ਸਾਰੇ ਹੀ ਸੰਗਤ ਤੇ ਕਿਰਪਾ ਕੀਤੀ ਹੈ ਕਿ ਜਿਨ੍ਹਾਂ ਦਾ ਵੀ ਸਤਿਗੁਰਾਂ ਦੇ ਨਾਲ ਪ੍ਰੇਮ ਹੈ, ਪਿਆਰ ਹੈ, ਬੰਦੀ ਛੋੜ ਜੀ ਹਮੇਸ਼ਾ ਹੀ ਆਪਣੀ ਕਿਰਪਾ ਉਹਨਾਂ ਤੇ ਬਣਾਈ ਰੱਖਦੇ ਹਨ। ਜਿਨ੍ਹਾਂ ਪਰਿਵਾਰਾਂ ਵੱਲੋਂ ਅੱਜ ਅਸ਼ਟਮੀ ਦੇ ਸ਼ੁਭ ਅਵਸਰ ਤੇ ਸਤਿਗੁਰਾਂ ਦੀ ਗੁਰਬਾਣੀ ਦੇ ਪਾਠ ਕਰਾਏ ਗਏ ਹਨ, ਪੂਜਨ ਕਰਵਾਏ ਗਏ ਹਨ, ਉਹਨਾਂ ਸਾਰਿਆਂ ਹੀ ਪਰਿਵਾਰਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਇਹ ਕਾਰਜ ਕਿਸੇ ਕਿਸੇ ਦੇ ਹੀ ਹਿੱਸੇ ਆਉਂਦਾ ਹੈ। ਜਿਨ੍ਹਾਂ ਦੇ ਮਨਾਂ ਵਿੱਚ ਸਤਿਗੁਰੂ ਜੀ ਪ੍ਰੇਰਣਾ ਕਰਦੇ ਹਨ, ਉਹੀ ਆਪਣੇ ਗੁਰੂ ਲੋਕਾਂ ਦੀ ਸੇਵਾ ਕਰਦੇ ਹਨ। ਔਰ ਗੁਰੂ ਮਹਾਰਾਜ ਜੀਆਂ ਨੇ ਸਾਰੇ ਹੀ ਸੰਗਤ ਨੂੰ ਇਹ ਸੂਚਨਾ ਦਿੱਤੀ ਹੈ ਕਿ ਸਤਿਗੁਰਾਂ ਦਾ ਜੋ avtarasthan ਹੈ, ਇਸ ਦੀ ਸ਼ੋਭਾ, ਸਤਿਗੁਰਾਂ ਦੇ avtarasthan ਦੀ ਸ਼ਾਂਤੀ, ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ avtarasthan ਦੇ ਨਾਲ ਜੁੜੀਆਂ ਹਨ, ਉਹਨਾਂ ਸਾਰਿਆਂ ਦੇ ਹਿਰਦੇ ਤੋਂ ਭਾਵਨਾ ਹੁੰਦੀ ਹੈ ਕਿ rampurdham ਦੇ ਵਿੱਚ ਜਾ ਕੇ ਸ਼ਾਂਤੀ ਪ੍ਰਾਪਤ ਹੁੰਦੀ ਹੈ ਔਰ ਸਾਨੂੰ ਸਾਰਿਆਂ ਨੂੰ ਸੰਸਾਰਕ ਜੋ ਸੁੱਖਾਂ ਨੂੰ ਪ੍ਰਾਪਤ ਹੁੰਦੇ ਹਨ। ਮਹਾਰਾਜ ਜੀ ਨੇ ਗੱਲ ਕੀਤੀ ਸੀ ਕਿ avtarasthan ਤੇ ਥੋੜ੍ਹੀ ਹੀ ਦੂਰੀ ਦੇ ਉੱਤੇ ਜੋ ਫੈਕਟਰੀ ਦਾ ਨਿਰਮਾਣ ਹੋ ਰਿਹਾ, ਗੁਰੂ ਪ੍ਰੇਮਿਓ, ਫੈਕਟਰੀ ਦਾ ਜੋ ਵਿਕਾਸ ਹੈ ਉਸ ਦਾ ਦੂਸਰਾ ਜੋ ਨਾਮ ਹੈ ਉਹ ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਲਈ, ਖਾਸ ਕਰਕੇ ਸਤਿਗੁਰਾਂ ਦੇ avtarasthan ਦੀ ਜੋ ਸ਼ਾਂਤੀ ਹੈ, ਸੁੰਦਰਤਾ ਹੈ, ਉਸ ਨੂੰ ਭੰਗ ਕਰਨ ਵਾਲੀ ਹੈ। ਕਿਉਂਕਿ ਮੈਂ ਵੀ ਕਾਫੀ ਸਮੇਂ ਤੋਂ ਇਹਨਾਂ ਫੈਕਟਰੀਆਂ ਦੇ ਨਾਲ ਜੁੜਿਆ ਹੋਇਆ ਹਾਂ, ਕੰਮ ਕਰਦਾ ਹਾਂ। ਜਦੋਂ ਵੀ ਇਹ ਫੈਕਟਰੀਆਂ ਚੱਲਦੀਆਂ ਹਨ ਤਾਂ ਲਗਭਗ ਜਿੰਨਾ ਪਾਣੀ ਪੰਜਾਂ ਪਿੰਡਾਂ ਦੇ ਵਿੱਚ ਵਰਤਿਆ ਜਾਂਦਾ ਹੈ, ਉਨਾ ਪਾਣੀ ਇਹ ਫੈਕਟਰੀ ਇੱਕ ਦਿਨ ਦੇ ਵਿੱਚ ਵਰਤਦੀ ਹੈ।
ਔਰ ਜੋ ਪਾਣੀ ਦਾ ਨਿਕਾਸ ਹੁੰਦਾ ਹੈ, ਉਹ ਪਾਣੀ ਕੈਮੀਕਲ ਕੈਮੀਕਲ ਵਾਲਾ ਪਾਣੀ ਹੁੰਦਾ ਹੈ। ਉਹ ਜਿਸ ਵੀ ਧਰਤੀ ਦੇ ਉੱਤੇ ਉਹਨੂੰ ਪਾਣਗੇ ਜਾਂ ਨਾਲਾ ਬਣਾਉਣਗੇ, ਉਹ ਸਾਰਾ ਹੀ ਬਿਮਾਰੀਆਂ ਦਾ ਘਰ ਹੈ। ਬਹੁਤ ਸਾਰੇ ਪ੍ਰੇਮੀ ਜਾਣਦੇ ਹੋਣਗੇ, ਨਵਾਂ ਸ਼ਹਿਰ ਜੋ ਸ਼ੂਗਰ ਮਿਲ ਹੈ, ਖੰਡ ਮਿਲ ਹੈ, ਉਹਦੇ ਵਿੱਚ ਮੈਂ ਤਕਰੀਬਨ ਪੰਦਰਾਂ ਸਾਲ ਤੋਂ ਲਗਾਤਾਰ ਕੰਮ ਕਰ ਰਿਹਾ। ਔਰ ਜਦੋਂ ਵੀ ਇਹ ਬੈਲਰ ਦਾ ਜੋ ਸਟੀਮ ਬਣਾਉਂਦਾ ਹੈ, ਚਿਮਨੀ ਚੱਲਦੀ ਹੈ, ਧੂੰਆਂ ਬਾਹਰ ਕੱਢਦੀ ਹੈ, ਉਸ ਦੇ ਨਾਲ ਜਿਤਨਾ ਵੀ ਪੋਲੂਸ਼ਨ ਹੁੰਦਾ ਹੈ, ਜਿਤਨੇ ਵੀ ਲਾਗਲੇ ਪਿੰਡ ਹਨ, ਘਰ ਹਨ, ਉਹਨਾਂ ਦਾ ਜੀਣਾ ਦਾ ਸਭ ਤੋਂ ਮੁਸ਼ਕਲ ਹੋ ਜਾਂਦਾ ਹੈ। ਜਦੋਂ ਰਾਤ ਨੂੰ ਸੌਂਦੇ ਹਨ, ਸਵੇਰੇ ਉੱਠਦੇ ਹਨ, ਸਾਰਾ ਹੀ ਘਰ ਜੋ ਹੈ ਉਹ ਕਾਲਖ ਨਾਲ ਭਰ ਜਾਂਦਾ ਹੈ। ਬਹੁਤ ਸਾਰੇ ਲੋਕਾਂ ਨੇ, ਜੋ ਨਵਾਂ ਸ਼ਹਿਰ ਦੇ ਵਾਸੀ ਸਨ, ਉਹਨਾਂ ਨੇ ਮਿਲ ਦੇ ਮੂਹਰੇ ਧਰਨਾ ਦੇ ਕੇ ਇਸ ਗੱਲ ਦੀ ਮੰਗ ਕੀਤੀ ਸੀ ਕਿ ਇਸ ਮਿਲ ਨੂੰ ਇੱਥੋਂ ਪੱਟਿਆ ਜਾਵੇ। ਸਾਡੇ ਜੋ ਬੱਚੇ ਹਨ, ਉਹ ਬਿਮਾਰੀ ਦੇ ਸ਼ਿਕਾਰ ਹੋ ਰਹੇ ਹਨ। ਸਾਡੇ ਜੋ ਬਜ਼ੁਰਗ ਹਨ, ਉਹਨਾਂ ਨੂੰ ਬੜੀ ਤਕਲੀਫ ਹੋ ਰਹੀ ਹੈ, ਕਿਉਂਕਿ ਸਾਡਾ ਜੋ ਏਰੀਆ ਹੈ ਸ਼ਿਵਾਲਿਕ ਦੀ ਪਹਾੜੀਆਂ ਦੇ ਨਾਲ ਨਾਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਤਿਗੁਰਾਂ ਨੇ ਇਹਨੂੰ ਭਗਤੀ ਦੇ ਰੂਪ ਦੇ ਵਿੱਚ ਚੁਣਿਆ ਹੈ। ਜੋ ਸ਼ਾਂਤੀ ਸਾਨੂੰ ਇਸ ਏਰੀਏ ਦੇ ਵਿੱਚ ਪ੍ਰਾਪਤ ਹੁੰਦੀ ਹੈ, ਤੁਸੀਂ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਚਲੇ ਜਾਓ, ਇੱਥੋਂ ਜਿੰਨੀ ਸ਼ਾਂਤੀ ਕਿਤੇ ਵੀ ਪ੍ਰਾਪਤ ਨਹੀਂ ਹੁੰਦੀ। ਤੋ ਇਸ ਲਈ ਮੈਂ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜੋ ਫੈਕਟਰੀ ਦਾ ਨਿਰਮਾਣ ਹੈ, ਇਹ ਕਿਸੇ ਵੀ ਕੀਮਤ ਤੇ ਨਹੀਂ ਕਰਵਾਇਆ ਜਾਏਗਾ, ਨਾ ਇਸ ਨੂੰ ਹੋਣ ਦਿੱਤਾ ਜਾਵੇਗਾ। ਔਰ ਦੂਜੀ ਗੱਲ ਮੈਂ ਇਹ ਵੀ ਕਰ ਦਿੰਦਾ ਕਿ ਇਹਨਾਂ ਨੇ ਬੜਾ ਲਾਲਚ ਦੇਣਾ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ, ਔਰ ਅਸੀਂ ਲੋਕ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਇਸ ਗੱਲ ਤੇ ਸਹਿਮਤੀ ਦੇ ਦਿੰਦੇ ਹਾਂ ਵੀ ਚਲੋ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜੂਗਾ। ਜਿਸ ਟਾਈਮ ਫੈਕਟਰੀ ਬਣ ਕੇ ਤਿਆਰ ਹੋ ਜਾਂਦੀ ਹੈ, ਉਸ ਟਾਈਮ ਇਹਨਾਂ ਦੀਆਂ ਸ਼ਰਤਾਂ ਹੁੰਦੀਆਂ ਹਨ ਕਿ ਇਹਨਾਂ ਇੰਜੀਨੀਅਰਿੰਗ ਕੀਤੀ ਹੋਵੇ, ਇਹਨਾਂ ਸੀਏ ਕੀਤੀ ਹੋਵੇ, ਇਹ ਗ੍ਰੈਜੂਏਟ ਹੋਵੇ। ਉਹ ਸਾਡੇ ਜਿਹੜੇ ਬੱਚੇ ਹਨ, ਜ਼ਿਆਦਾਤਰ ਉਹ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ। ਜਦੋਂ ਅਸੀਂ ਜਾ ਕੇ ਇਹਨਾਂ ਨੂੰ ਗੱਲ ਆਖਦੇ ਹਾਂ ਕਿ ਵੀ ਤੁਸੀਂ ਸਾਡੇ ਨਾਲ ਗੱਲ ਕੀਤੀ ਸੀ, ਤੇ ਆਖਦੇ ਹਨ ਜੀ ਸਾਡੀਆਂ ਆਹ ਸ਼ਰਤਾਂ ਹਨ, ਆਪਣੇ ਬੱਚੇ ਲਿਆਓ ਤੇ ਕੰਮ ਤੇ ਲਗਵਾ ਦਿਓ।
ਇਸ ਕਰਕੇ ਇਹਨਾਂ ਨੇ ਜੋ ਸਾਨੂੰ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵੱਡੇ ਸਬਕ ਸਿਖਾਣੇ ਹਨ, ਸਾਨੂੰ ਲਾਲਚ ਦੇਣਾ ਹੈ। ਲੇਕਿਨ ਮੈਂ ਇੱਕ ਬੇਨਤੀ ਇਹ ਕਰਦਾ ਕਿ ਗੁਰੂ ਮਹਾਰਾਜ ਜੀ ਨੇ ਬੰਦੀ ਛੋੜ ਸਾਹਿਬ ਅੱਗੇ ਬੇਨਤੀ ਕੀਤੀ ਹੈ ਕਿ ਸਤਿਗੁਰੂ ਜੀ ਕਿਰਪਾ ਕਰਨ ਕਿ ਆਪਣੇ ਇਲਾਕੇ ਨੂੰ, ਆਪਣੇ avtarasthan ਨੂੰ, ਆਪਣੇ ਸੇਵਕਾਂ ਨੂੰ ਇਹੋ ਜਿਹੀ ਬਿਮਾਰੀਆਂ ਤੋਂ ਦੂਰ ਰੱਖਣ। ਸੋ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਸਭ ਤੋਂ ਪਹਿਲਾਂ ਤਾਂ ਜਿਤਨੇ ਵੀ ਇਲਾਕਾ ਨਿਵਾਸੀ ਹਨ, ਗ੍ਰਾਮ ਪੰਚਾਇਤਾਂ ਹਨ, ਉਹਨਾਂ ਦੇ ਵੱਲੋਂ ਇਸ ਚੀਜ਼ ਦੀ ਵਿਰੋਧਤਾ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਸਾਡਾ ਜੋ ਟਰਸਟ ਹੈ, ਗੁਰੂ ਮਹਾਰਾਜ ਜੀ ਵੱਲੋਂ ਬ੍ਰਹਮ ਸਾਗਰ ਚਰਨ ਟਰਸਟ ਬਣਾਇਆ ਗਿਆ, ਉਹ ਆਪਣੇ ਲੈਵਲ ਤੇ ਵੀ ਇਸ ਗੱਲ ਦੀ ਕਾਰਵਾਈ ਕਰੇਗਾ। ਅਗਰ ਫਿਰ ਵੀ ਲੋੜ ਪੈਂਦੀ ਹੈ, ਤੁਹਾਡੀਆਂ ਸਾਰੀਆਂ ਹੀ ਸੰਗਤਾਂ ਦਾ ਸਹਿਯੋਗ ਲਿਆ ਜਾਵੇਗਾ, ਕਿਉਂਕਿ ਸਦਾ ਹੀ ਸਾਡੀ ਇਹ ਸੋਚ ਹੋਣੀ ਚਾਹੀਦੀ ਹੈ ਕਿ ਸਾਡਾ ਜੋ ਜੀਵਨ ਹੈ ਉਹ ਤੰਦਰੁਸਤ ਹੋਵੇ, ਸਾਡੇ ਬੱਚੇ ਤੰਦਰੁਸਤ ਰਹਿਣ। ਸੋ ਇਸ ਲਈ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਸਾਰਿਆਂ ਨੇ ਇਸ ਗੱਲ ਦੇ ਲਈ ਤਿਆਰ ਰਹਿਣਾ ਹੈ। ਅਗਰ ਜ਼ਰੂਰਤ ਪੈ ਜਾਂਦੀ ਹੈ, ਫਿਰ ਸੰਗਤਾਂ ਨੂੰ ਮੈਸੇਜ ਲਾਇਆ ਜਾਊਗਾ, ਸੁਨੇਹਾ ਦਿੱਤਾ ਜਾਊਗਾ। ਕੋਸ਼ਿਸ਼ ਤਾਂ ਇਹ ਹੋਊਗੀ ਕਿ ਅਸੀਂ ਆਪਣੇ ਲੈਵਲ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤਾਂ ਦੇ ਸਹਿਯੋਗ ਨਾਲ ਔਰ ਸਤਿਗੁਰਾਂ ਦੇ ਟਰਸਟ ਵੱਲੋਂ ਇਸ ਨੂੰ ਰੋਕਿਆ ਜਾਵੇਗਾ। ਸੋ ਫਿਰ ਵੀ ਅਗਰ ਲੋੜ ਪੈਂਦੀ ਹੈ, ਫਿਰ ਸਾਰੀਆਂ ਹੀ ਸੰਗਤਾਂ ਦਾ ਜੋ ਸਾਥ ਹੈ ਉਹ ਲਿਆ ਜਾਵੇਗਾ, ਸਹਿਯੋਗ ਲਿਆ ਜਾਵੇਗਾ। ਇਤਨੀ ਹੀ ਬੇਨਤੀ ਨੂੰ ਪ੍ਰਵਾਨ ਕਰੋ। ਬੋਲੋ ਸ਼੍ਰੀ ਸਤਿਗੁਰਦੇਵ ਕੀ, ਬੰਦੀ ਛੋੜ ਮਹਾਰਾਜ ਕੀ, ਸ਼੍ਰੀ ਗੁਰੂਦੇਵ ਭਗਵਾਨ ਕੀ, ਸਤਿ ਸਾਹਿਬ।